ਆਪਣੇ ਸੁਨਹਿਰੀ ਭਵਿੱਖ ਦੇ ਲਈ ਵੱਡੀ ਗਿਣਤੀ 'ਚ ਨੌਜਵਾਨ ਵਿਦੇਸ਼ਾਂ ਦਾ ਰੁਖ ਕਰਦੇ ਨੇ, ਪਰ ਕਈ ਨੌਜਵਾਨ ਜਾਲੀ ਏਜੰਟਾਂ ਦੇ ਹੱਥੇ ਚੜ੍ਹ ਜਾਂਦੇ ਨੇ ਤੇ ਵੱਡੀਆਂ ਮੁਸੀਬਤਾਂ ਦਾ ਸਾਹਮਣਾ ਕਰ ਰਹੇ ਨੇ। ਅਜਿਹੇ ਹੀ ਕਈ ਨੌਜਵਾਨ ਰੂਸ ਦੇ ਵਿੱਚ ਫਸੇ ਹੋਏ ਨੇ, ਜਿੱਥੇ ਜਾਲੀ ਏਜੰਟਾਂ ਦੇ ਵੱਲੋਂ ਪੈਸੇ ਦੇ ਲਾਲਚ ਵਿੱਚ ਉਹਨਾਂ ਨੌਜਵਾਨਾਂ ਨੂੰ ਰਸ਼ੀਆ ਦੀ ਫੌਜ ਦੇ ਵਿੱਚ ਭਰਤੀ ਕਰਵਾ ਦਿੱਤਾ ਗਿਆ। ਹਾਲਾਂਕਿ ਫੌਜ ਦੇ ਵੱਲੋਂ ਉਹਨਾਂ ਤੋਂ ਕੰਮ ਵੀ ਲਿਆ ਜਾ ਰਿਹਾ ਹੈ ਤੇ ਉਹਨਾਂ ਨੂੰ ਬਣਦੀ ਤਨਖਾਹ ਵੀ ਨਹੀਂ ਦਿੱਤੀ ਜਾ ਰਹੀ। ਰੂਸ ਵਿੱਚ ਫਸੇ ਪੰਜਾਬੀ ਨੌਜਵਾਨਾਂ ਨੂੰ ਬਾਹਰ ਕਢਵਾਉਣ ਦੇ ਲਈ ਲਗਾਤਾਰ ਸੰਤ ਸੀਚੇਵਾਲ ਯਤਨ ਕਰ ਰਹੇ ਨੇ ਤੇ ਨਾਲ ਹੀ ਉਹਨਾਂ ਨੇ ਹੁਣ ਐਸ ਜੈਸ਼ੰਕਰ ਨੂੰ ਇੱਕ ਪੱਤਰ ਵੀ ਲਿਖਿਆ ਹੈ ਤੇ ਕਿਹਾ ਕਿ ਪੰਜਾਬੀ ਬੱਚਿਆਂ ਦੇ ਪਰਿਵਾਰਾਂ ਦਾ ਰੋ ਰੋ ਕੇ ਬੁਰਾ ਹਾਲ ਹੈ ਤੇ ਜਿਹੜੇ ਨੌਜਵਾਨ ਅਜੇ ਵੀ ਰੂਸ ਵਿੱਚ ਫਸੇ ਹੋਏ ਨੇ, ਉਹਨਾਂ ਨੂੰ ਜਲਦ ਤੋਂ ਜਲਦ ਉਹਨਾਂ ਦੇ ਪਰਿਵਾਰਾਂ ਦੇ ਕੋਲ ਵਾਪਸ ਭੇਜਿਆ ਜਾਵੇ।
ਕਿ ਇਹ ਅ, ਰਸ਼ੀਆ ਦੇ ਨਾਲ ਜੁੜੇ ਹੋਏ ਨੌਜਵਾਨਾਂ ਦਾ ਮਸਲਾ, ਅਸੀਂ ਪਿਛਲੇ ਸਾਲ ਜੂਨ ਦੇ ਵਿੱਚ ਵੀ ਇਹ ਮਸਲਾ ਸਾਡੇ ਕੋਲ ਆਇਆ ਸੀ, ਜਿਹਦੇ ਵਿੱਚ ਅ, ਇੱਕ ਨੌਜਵਾਨ ਜਲੰਧਰ ਤੋਂ ਸੀਗਾ। ਉਹਨਾਂ ਦੀ ਅਸੀਂ ਫਿਰ ਮਨ- ਵਿਦੇਸ਼ ਮੰਤਰਾਲੇ ਨਾਲ ਸੰਪਰਕ ਕੀਤਾ, ਉਹ ਵਾਪਸ ਆ ਗਿਆ। ਉਹਨੇ ਦੱਸਿਆ ਕਿ ਦਸ ਲੋਕ ਜਿਹੜੇ ਹੈਗੇ ਆ ਹੋਰ ਅ, ਇਸ ਮੰਤਰਾਲੇ ਨਾਲ ਇਸ ਅ, ਰਸ਼ੀਆ ਦੇ ਵਿੱਚ ਫਸੇ ਹੋਏ ਆ। ਫਿਰ ਉਹ ਮਸਲਾ ਜਿਹੜਾ ਹੈਗਾ ਹੋਰ ਅੱਗੇ ਗਿਆ ਤੇ ਇੱਕ ਨੌਜਵਾਨ ਜਿਹੜਾ ਹੈਗਾ ਜਿਹਦੇ ਅ, ਸੱਟ ਵੱਜ ਗਈ ਸੀ ਉਧਰ, ਉਹ ਸਾਨੂੰ ਆਣ ਕੇ ਮਿਲਿਆ ਤੇ ਉਹਨੇ ਦੱਸਿਆ ਕਿ ਅ, ਉੱਥੇ ਜਿਹੜੇ ਨੌਜਵਾਨ ਆ ਉਹਨਾਂ ਨੂੰ ਏਜੰਟ ਜਿਹੜੇ ਹੈਗੇ ਆ ਫਸਾ ਦਿੰਦੇ ਆ ਤੇ ਮਗਰੋਂ ਉਹਨਾਂ ਦੇ ਕੋਲ ਕਾਰਡ ਜਿਹੜੇ ਬੈਂਕ ਦੇ ਆ, ਕਿਉਂਕਿ ਉੱਥੇ ਜਿਹੜੇ ਅ, ਅ, ਫੌਜ ਵਿੱਚ ਵੀ ਭਰਤੀ ਆ ਜਿਹੜੇ ਉੱਥੇ, ਉਹਨਾਂ ਨੂੰ ਦੋ ਦੋ ਲੱਖ ਰੁਪਈਆ ਸਰਕਾਰ ਦਿੰਦੀ ਆ। ਉਹਨੇ ਉਹਦਾ ਵੀ ਪੰਤਾਲੀ ਲੱਖ ਰੁਪਈਆ ਉਹਨੂੰ ਮਿਲਿਆ ਸੀ। ਉਹਨੂੰ ਅ, ਜਿਹੜਾ ਹੈ ਉਹ ਅ, ਉਹ ਵੀ ਉਹਨੂੰ ਅ, ਪ੍ਰਾਪਤ ਨਹੀਂ ਹੋਇਆ ਕਿਉਂਕਿ ਉਹਨਾਂ ਨੇ ਆਪਣੇ ਖਾਤਿਆਂ 'ਚ ਪਵਾ ਲਿਆ। ਸੋ ਇਹ ਜਿਹੜੀ ਜਾਣਕਾਰੀ ਉਹਨਾਂ ਨੇ ਦਿੱਤੀ ਹੈ ਕਿ ਇੱਕ ਸੌ ਸਤਾਈ ਨੌਜਵਾਨ ਜਿਹੜੇ ਹੈਗੇ ਆ ਉਹ ਰਸ਼ੀਆ ਦੇ ਵਿੱਚ ਸੀ, ਜਿਨ੍ਹਾਂ ਦੇ ਵਿੱਚੋਂ ਜਿਹੜਾ ਹੈ ਅ, ਅਠਾਨਵੇਂ ਜਿਹੜੇ ਹੈਗੇ ਆ ਨੌਜਵਾਨ ਵਾਪਸ ਆ ਚੁੱਕੇ ਆ, ਤੇਰਾਂ ਜਿਹੜੇ ਹੈਗੇ ਆ ਉਹ ਹਜੇ ਵੀ ਫੌਜ ਵਿੱਚ ਭਰਤੀ ਆ, ਬਾਰਾਂ ਜਿਹੜੇ ਹੈਗੇ ਆ ਲਾਪਤਾ, ਚਾਰਾਂ ਬਾਰੇ ਹਜੇ ਕੋਈ ਪਤਾ ਨਹੀਂ ਜਿਹੜੀ ਇਹਨਾਂ ਨੇ ਰਿਪੋਰਟ ਦਿੱਤੀ ਆ। ਸੋ ਪਿਛਲੇ ਅ, ਸਾਲ ਜਿਹੜੇ ਹੈਗੇ ਆ ਜਿਹੜੇ ਲਾਪਤਾ ਇਹਨਾਂ ਦੇ ਪਰਿਵਾਰ ਸਾਡੇ ਕੋਲ ਆਏ ਸੀ। ਅਸੀਂ ਦੋ ਅ, ਨੌਜਵਾਨਾਂ ਨੂੰ ਆਪਣੇ ਕੋਲੋਂ ਟਿਕਟ ਵੀ ਲੈ ਕੇ ਦਿੱਤੀ ਵੀ ਤੁਸੀਂ ਉੱਥੇ ਜਾ ਕੇ ਪਤਾ ਕਰਿਓ। ਅਸੀਂ ਐਮਬੈਸੀ ਨੂੰ ਵੀ ਲੈਟਰ ਲਿਖਿਆ ਕਿ ਇਹਨਾਂ ਦੀ ਪੂਰੀ ਮਦਦ ਕੀਤੀ ਜਾਵੇ, ਪਰ ਉਹਨਾਂ ਨੇ ਸਾਰਾ ਉੱਥੇ ਹਰ ਥਾਂ ਗਏ ਪਰ ਉਹਨਾਂ ਨੂੰ ਆਪਣੇ ਅ, ਉਹਦਾ ਭਰਾ ਗਿਆ ਸੀ, ਉਹਨਾਂ ਨੂੰ ਕੋਈ ਪਤਾ ਨਹੀਂ ਲੱਗਾ। ਸੋ ਅਸੀਂ ਇਹ ਲਗਾਤਾਰ ਜਿਹੜਾ ਇਹ ਮੁੱਦਾ ਅਸੀਂ ਉਠਾਉਂਦੇ ਆਏ ਹਾਂ ਤੇ ਹੁਣ ਵੀ ਅਸੀਂ ਤੁਹਾਡੇ ਮਾਧਿਅਮ ਰਾਹੀਂ ਵੀ ਬੇਨਤੀ ਕਰਾਂਗੇ ਕਿ ਜਿਹੜੇ ਬੱਚੇ ਹਜੇ ਵੀ ਉੱਥੇ ਫਸੇ ਹੋਏ ਆ ਉਹਨਾਂ ਨੂੰ ਵਾਪਸ ਲਿਆਂਦਾ ਜਾਵੇ ਤੇ ਉਹਨਾਂ ਨੂੰ ਜਿਹੜੀ ਉੱਥੇ ਸ- ਜਿਹੜੀ ਸੈਲਰੀ ਮਿਲੀ ਹੈ, ਜਿਹੜੀ ਉੱਥੇ ਠੱਗ ਅ, ਉੱਥੇ ਦੇ ਜਿਹੜੇ ਏਜੰਟ ਬੈਠੇ ਆ ਉਹ ਖਾਈ ਜਾ ਰਹੇ, ਉਹ ਵੀ ਉਹਨਾਂ ਨੂੰ ਮਿਲਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਉੱਥੇ ਕੰਮ ਕੀਤਾ ਤੇ ਉਹਨਾਂ ਨੂੰ ਸਰਕਾਰ ਦੋ ਲੱਖ ਜਿਹੜਾ ਹੈ ਦੇ ਹਿਸਾਬ ਦੇ ਨਾਲ ਉਹਨਾਂ ਨੂੰ ਪੈਸੇ ਦਿੱਤੇ, ਤੇ ਉਹ ਵੀ ਸਾਰੇ ਉਹਨਾਂ ਨੇ ਆਪਣੇ ਖਾਤਿਆਂ 'ਚ ਪਵਾ ਲਏ। ਇਹ ਵੀ ਅਸੀਂ ਲੈਟਰ ਅੱਗੇ ਵੀ ਸਰਕਾਰ ਨੂੰ ਲਿਖਿਆ ਸੀ ਤੇ ਹੁਣ ਵੀ ਬੇਨਤੀ ਕਰਦੇ ਹਾਂ ਕਿ ਉਹ ਬੱਚੇ ਵੀ ਵਾਪਸ ਕਰਵਾਏ ਜਾਣ ਤੇ ਉਹਨਾਂ ਦੇ ਜਿਹੜੀ ਹੈਗੀ ਉਹ ਪੈਸੇ ਆ, ਉਹ ਵੀ ਉਹਨਾਂ ਨੂੰ ਵਾਪਸ ਕਰਵਾਏ ਜਾਣ।
बाबा जी, ये मुद्दा आप भी उठा रहे हैं, पंजाब प्रदेश कांग्रेस के अध्यक्ष राजा वड़िंग वो भी उठा रहे हैं, क्या लगता है कि सरकार सुन नहीं रही है?
ਨਹੀਂ, ਉਹ ਨਾ ਕਿ ਜਿਸ ਜਿਹਦੇ ਕੋਲ ਵੀ ਆਉਂਦੇ ਹੈਗੇ, ਹਰ ਇੱਕ ਦੀ ਡਿਊਟੀ ਬਣਦੀ ਹੈ ਕਿ ਅਸੀਂ ਜਿਹਦੇ ਕੋਲ ਵੀ ਜਿਹੜੇ ਪਰਿਵਾਰ ਆਉਂਦੇ ਆ, ਉਹ ਮੁੱਦਾ ਉਠਾਉਣਾ ਸਾਡੀ ਸਾਰਿਆਂ ਦੀ ਡਿਊਟੀ ਬਣਦੀ ਹੈ। ਸਰਕਾਰ ਜਿਹੜੀ ਹੈਗੀ ਹੈ ਲਗਾਤਾਰ ਉਹਨਾਂ ਨੇ ਯਤਨ ਵੀ ਕੀਤੇ, ਅਠਾਨਵੇਂ ਬੰਦੇ ਨੌਜਵਾਨ ਵਾਪਸ ਆਏ ਆ, ਪਰ ਜਿਹੜੇ ਦੂਸਰੇ ਰਹਿੰਦੇ ਆ, ਅਸੀਂ ਉਹ ਵੀ ਬੇਨਤੀ ਕਰਦੇ ਹਾਂ ਕਿ ਉਹ ਵੀ ਵਾਪਸ ਆਉਣੇ ਚਾਹੀਦੇ ਆ, ਕਿਉਂਕਿ ਜਿਹੜੇ ਬੱਚੇ ਉੱਥੇ ਹੈ ਉਹਨਾਂ ਦੇ ਪਰਿਵਾਰਾਂ ਦਾ ਬੁਰਾ ਹਾਲ ਆ। ਭਾਵੇਂ ਉੱਥੇ ਉਹ ਡਿਊਟੀ ਕਰ ਰਹੇ ਆ, ਉੱਥੇ ਇਹੋ ਜਿਹੇ ਹਾਲਾਤ ਬਣੇ ਹੋਏ, ਰਸ਼ੀਆ ਦੇ ਵਿੱਚ ਲੜਾਈ ਲੱਗੀ ਹੋਈ ਹੈ, ਕੋਈ ਮਾਂ-ਬਾਪ ਨਹੀਂ ਚਾਹੁੰਦਾ ਕਿ ਸਾਡੇ ਬੱਚੇ ਇਹੋ ਜਿਹੇ ਰਿਸਕ ਲੈਣ। ਸੋ ਅਸੀਂ ਬੇਨਤੀ ਕਰਾਂਗੇ ਉਹ ਵੀ ਬੱਚੇ ਜਿਹੜੇ ਰਹਿੰਦੇ ਆ ਉਹਨਾਂ ਨੂੰ ਵੀ ਵਾਪਸ ਲਿਆਂਦਾ ਜਾਵੇ ਤੇ ਜਿਹੜੇ ਲਾਪਤਾ ਉਹਨਾਂ ਨੂੰ ਵੀ ਪਤਾ ਕਰਵਾਇਆ ਜਾਵੇ ਵੀ ਉਹ ਕਿੱਥੇ ਆ ਜਾਂ ਹੈਗੇ ਆ ਜਾਂ ਕੀ ਉਹਨਾਂ ਦੇ ਬਾਰੇ ਜਾਣਕਾਰੀ, ਉਹ ਵੀ ਘਰ ਦੇ ਘਰਦਿਆਂ ਨੂੰ ਤਸੱਲੀ ਹੋ ਸਕੇ ਕਿ ਉਹਨਾਂ ਉਹ ਕਿਸ ਤਰੀਕੇ ਦੇ ਨਾਲ ਹੈ ਆ। ਜੇ ਨਹੀਂ ਵੀ ਆ, ਜਾ ਚੁੱਕੇ ਆ, ਤੇ ਤਾਂ ਵੀ ਉਹ ਮਾਂ-ਬਾਪ ਨੂੰ ਤਸੱਲੀ ਹੋ ਸਕੇ, ਉਹਨਾਂ ਦਾ ਵੀ ਪਤਾ ਕਰਕੇ ਜਿਹੜਾ ਹੈਗਾ ਉਸ ਪਰਿਵਾਰਾਂ ਨੂੰ ਜਿਹੜਾ ਹੈ ਪਹੁੰਚਾਇਆ ਜਾਵੇ।
संसद नहीं चल पा रही है, कितना नुकसान मानते हैं?
ਨੁਕਸਾਨ ਨੌਂ ਕਰੋੜ ਰੁਪਏ ਦਾ ਇੱਕ ਰੋਜ਼ ਦਾ ਹੋ ਰਿਹਾ। ਤੁਸੀਂ ਦੇਖ ਲਓ ਕਿੰਨੇ ਦਿਨ ਹੋ ਗਏ, ਪੂਰਾ ਹਫਤਾ ਜਿਹੜੀ ਹੈਗੀ ਹੈ ਸੰਸਦ ਨਹੀਂ ਚੱਲੀ। ਬੜੀ ਦੁੱਖ ਦੀ ਗੱਲ ਆ, ਕਿਉਂਕਿ ਸੰਸਦ ਵਿੱਚ ਚੱਲੇ ਤਾਂ ਲੋਕਾਂ ਦੇ ਮਸਲੇ ਜਿਹੜੇ ਹੈ ਉਹ ਉਠਾਏ ਜਾ ਸਕਦੇ ਆ, ਸਰਕਾਰ ਦੀ ਜਵਾਬਦੇਹੀ ਹੋ ਸਕਦੀ ਹੈ। ਕੁਐਸਚਨ ਆਵਰ ਨਹੀਂ ਚੱਲਿਆ, ਜ਼ੀਰੋ ਆਵਰ ਨਹੀਂ ਚੱਲਿਆ, ਸਪੈਸ਼ਲ ਮੈਂਸ਼ਨ ਨਹੀਂ ਚੱਲਿਆ, ਕੋਈ ਬਿੱਲ ਦੇ ਉੱਤੇ ਚਰਚਾ ਨਹੀਂ ਹੋਈ। ਸੋ ਇਹ ਸੰਸਦ ਚੱਲਣੀ ਜ਼ਰੂਰੀ ਹੈ।